ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸਵੇਰ ਦੇ ਵੱਜ ਗਏ ਨੇ ਛੇ, ਆਪਾਂ ਤਿਆਰ ਸ਼ਿਆਰ ਹੋ ਕੇ ਘਰ ਤੋਂ ਨਿਕਲ ਪਏ ਆ। ਤੇ ਆਪਣਾ ਟੂਰ ਹੈਗਾ ਜੀ ਬਹੁਤ ਲੰਬਾ ਅੱਜ, ਜਿੱਧਰ ਨੂੰ ਆਪਾਂ ਚੱਲੇ ਆ ਪੈਂਤੀ ਸੌ ਚਾਰ ਹਜ਼ਾਰ ਕਿਲੋਮੀਟਰ ਦਾ ਘੇਰਾ ਆ ਜਿਹੜਾ ਆਪਾਂ ਕੰਪਲੀਟ ਕਰਨਾ ਜੀ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਜੀ, ਲੈ ਚੱਲਦੇ। ਪਹੁੰਚ ਗਏ ਆ ਜੀ ਏਅਰਪੋਰਟ ਰੋਡ ਤੇ, ਤੇ ਹੁਣ ਚੰਡੀਗੜ੍ਹ ਜਾਵਾਂਗੇ। ਤੇ ਹਲਕੀ ਹਲਕੀ ਧੁੰਦ ਹੈਗੀ ਆ, ਹਲਕੀ ਤਾਂ ਨਹੀਂ ਗੀ ਹੈਗੀ ਤੇ ਜ਼ਿਆਦਾ ਹੀ ਆ, ਭਾਰੀ ਆ। ਚੰਡੀਗੜ੍ਹੋਂ ਨਿਕਲੇ ਧੁੰਦ ਹੈਗੀ ਸੀ, ਪਰ ਫੇਰ ਵੀ ਦਿਸਦਾ ਸੀ ਵਧੀਆ, ਗੱਡੀ ਚੱਲ ਰਹੀ ਸੀਗੀ। ਆਪਾਂ ਪਹੁੰਚ ਗਏ ਜੀ ਭਲਵਾਨ ਦੇ, ਇੱਥੇ ਕਰਾਂਗੇ ਬ੍ਰੇਕਫਾਸਟ, ਫਿਰ ਅੱਗੇ ਨੂੰ ਚਾਲੇ ਪਾਵਾਂਗੇ। ਪਰੀ ਚੌਕ ਤੋਂ ਹੋ ਕੇ ਆਪਾਂ ਚੜ ਗਏ ਜੀ ਜਮਨਾ ਐਕਸਪ੍ਰੈਸਵੇ, ਜਿੱਥੇ ਉਹਨਾਂ ਨੇ ਆਪਣਾ ਕੀਤਾ ਸਵਾਗਤ। ਜਮਨਾ ਐਕਸਪ੍ਰੈਸਵੇ ਤੇ ਆਪਾਂ ਨੂੰ ਮਿਲੀ ਇੱਕ ਭਾਰਤ ਨੇਪਾਲ ਬੱਸ ਸੇਵਾ, ਜਿਹੜੀ ਕਿ ਨੇਪਾਲ ਤੋਂ ਦਿੱਲੀ ਆਉਂਦੀ ਆ, ਕਠਮੰਡੂ ਦਿੱਲੀ ਸੇਵਾ। ਤੇ ਇਹਦੀ ਨੰਬਰ ਪਲੇਟ ਵੀ ਨੇਪਾਲੀ 'ਚ ਹੀ ਲਿਖੀ ਹੋਈ ਸੀਗੀ। ਫੇਰ ਆਪਾਂ ਪਹੁੰਚ ਗਏ ਜੀ ਲਖਨਊ ਆਗਰਾ ਐਕਸਪ੍ਰੈਸਵੇ ਤੇ। ਬਹੁਤ ਸੋਹਣਾ ਹਾਈਵੇ ਬਣਿਆ ਹੋਇਆ, ਇੱਥੇ ਤਾਂ ਕਰੂਜ਼ ਸਿਸਟਮ ਵਾਲੀ ਗੱਡੀ ਹੋਣੀ ਚਾਹੀਦੀ ਆ। ਜਿਹੜੇ ਆ ਬਣੇ ਹੋਏ ਆ ਫੂਡ ਕੋਰਟ ਤੇ, ਫਿਰ ਆਪਾਂ ਇੱਥੇ ਰੁਕੇ, ਖਾਦਾ ਪੀਤਾ। ਤਿੰਨ ਸੌ ਪੰਦਰਾਂ ਕਿਲੋਮੀਟਰ ਦਾ ਇਹ ਐਕਸਪ੍ਰੈਸ ਵੇ ਹੈ, ਤੇ ਜਿੱਥੇ ਸੌ ਸੌ ਕਿਲੋਮੀਟਰ ਤੋਂ ਬਾਅਦ ਆ ਸਟਾਪ ਮਿਲਦੇ ਆ ਪੈਟਰੋਲ ਪੰਪ ਤੇ। ਖਾਣ ਪੀਣ ਤੁਹਾਨੂੰ ਪਤਾ ਹੀ ਆ, ਇੱਥੇ ਰੌਣਕਾਂ ਹੁੰਦੀਆਂ, ਹਰੇਕ ਚੀਜ਼ ਬਹੁਤ ਵਧੀਆ। ਆਇਆ ਜੀ ਆਗਰਾ ਲਖਨਊ ਐਕਸਪ੍ਰੈਸ ਵੇ ਦਾ ਰਾਤ ਦਾ ਵਿਊ, ਬਹੁਤ ਵਧੀਆ ਨਜ਼ਾਰਾ, ਬਹੁਤ ਆਉਂਦਾ ਗੱਡੀ ਚਲਾਉਣ ਦਾ। ਛੇ ਵੱਜ ਗਏ ਸੀਗੇ ਤੇ ਛੇ ਵਜੇ ਹੀ ਆਪਾਂ ਚੱਲੇ ਸੀਗੇ। ਆਪਾਂ ਨੂੰ ਚੱਲਦਿਆਂ ਚੱਲਦਿਆਂ ਨੂੰ ਬਾਰਾਂ ਘੰਟੇ ਹੋ ਗਏ ਜੀ, ਤੇ ਦਸ ਵਜੇ ਤੱਕ ਆਪਾਂ ਪਹੁੰਚਣਾ ਆ, ਤੇ ਬਾਰਾਂ ਘੰਟਿਆਂ 'ਚ ਆਪਾਂ ਬਾਟ ਬਹੁਤ ਕਵਰ ਕਰ ਲਈ। ਮੈਨੂੰ ਤਾਂ ਵਧੀਆ ਲੱਗ ਰਿਹਾ ਸੀ ਇਹ ਹਾਈਵੇ, ਕਿਉਂਕਿ ਮੈਂ ਇਹਦੇ ਤੇ ਪਹਿਲੀ ਵਾਰੀ ਆਇਆ। ਆਪਾਂ ਪਹੁੰਚ ਗਏ ਜੀ ayodhya, ਜਿੱਥੇ ਕਿ ਸਟਰੀਟ ਲਾਈਟਾਂ ਤੇ ਵੀ ਹਰੇਕ ਜਗ੍ਹਾ ayodhya ayodhya ਲਿਖਿਆ ਹੋਇਆ। ਫਲਾਈਓਵਰਾਂ ਤੇ ਆ ਬਹੁਤ ਸੋਹਣੀਆਂ ਪੇਂਟਿੰਗਸ ਬਣਾਈਆਂ ਹੋਈਆਂ ਆ। ਤੇ ਤੇ ਆਹ ਮੰਦਿਰ ਦਾ ਰਸਤਾ, ਤੇ ਸਵੇਰੇ ਦਰਸ਼ਨ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।